ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਅਧੀਨ ਪੰਜਵੀਂ ਜਮਾਤ ਦੀ ਗਣਿਤ ਦੀ ਪੁਸਤਕ ਦੇ ਵਿੱਚੋਂ 3.2 ਐਕਸਰਸਾਈਜ਼ ਸ਼ੁਰੂ ਕਰਨ ਲੱਗੇ ਹਾਂ। ਧਿਆਨ ਦੇ ਨਾਲ ਦੇਖੋ। ਕਿ ਪਹਿਲਾ ਸਵਾਲ ਹੈ, ਹੇਠਾਂ ਲਿਖੀਆਂ ਸੰਖਿਆਵਾਂ ਦੇ ਸਮੂਹਾਂ ਵਿੱਚੋਂ ਅਭਾਜ ਸੰਖਿਆਵਾਂ ਚੁਣੋ। ਤਾਂ ਬੇਟਾ, ਅਭਾਜ ਸੰਖਿਆਵਾਂ ਦੀ ਆਪਾਂ ਪਿੱਛੇ ਕਰਕੇ ਆਏ ਹਾਂ ਡੈਫੀਨੇਸ਼ਨ ਵੀ ਜਿਹਦੇ ਦੋ ਤੋਂ ਵੱਧ ਗੁਣਨਖੰਡ ਨਹੀਂ ਬਣਦੇ ਜਾਂ ਇੱਕ ਅਤੇ ਆਪਣੇ ਆਪ ਨੂੰ ਛੱਡ ਕੇ ਹੋਰ ਕਿਸੇ ਵੀ ਪਹਾੜੇ ਤੇ ਨਹੀਂ ਵੰਡੀ ਜਾਂਦੀ, ਉਹ ਅਭਾਜ ਸੰਖਿਆ ਹੁੰਦੀ ਹੈ। ਤੇ ਆਪਾਂ ਬੇਟਾ ਆਪਣਾ ਦੂਹਰਾ ਅਭਿਆਸ ਹੋ ਜਾਊਗਾ। ਆਪਾਂ 12 ਦੇ ਗੁਣਨਖੰਡ ਆ ਜਿਹੜੇ ਬੇਟਾ, ਇੱਕ ਤਾਂ 12 1 ਤੇ ਵੰਡਿਆ ਜਾਂਦਾ, ਠੀਕ ਹੈ, ਇੱਕ 2 ਤੇ ਵੀ 12 ਵੰਡਿਆ ਜਾਂਦਾ, ਇੱਕ 3 ਚੌਕੇ 12 ਹੁੰਦੇ, 3 ਤੇ ਵੀ, 4 ਤੇ ਵੀ ਵੰਡਿਆ ਜਾਂਦਾ, ਠੀਕ ਹੈ, 6 ਤੇ ਵੀ ਵੰਡਿਆ ਜਾਂਦਾ ਤੇ 12 ਤੇ ਵੀ ਵੰਡਿਆ ਜਾਂਦਾ। ਤਾਂ ਇਹਦੇ ਗੁਣਨਖੰਡ ਤਾਂ ਬੇਟਾ ਆਹ 6 ਬਣ ਗਏ। ਇਹਦਾ ਮਤਲਬ 12 ਤਾਂ ਭਾਜ ਸੰਖਿਆ, ਅਭਾਜ ਸੰਖਿਆ ਨਹੀਂ ਹੈਗੀ, ਠੀਕ ਹੈ। ਅੱਗੇ ਆ ਗਿਆ ਬੇਟਾ 8। 8 1 ਤੇ ਵੀ ਵੰਡਿਆ ਜਾਂਦਾ, ਆਪਾਂ ਗੁਣਨਖੰਡ ਲਿਖਦੇ ਪਏ, 2 ਤੇ ਵੀ ਵੰਡਿਆ ਜਾਂਦਾ, 4 ਤੇ ਵੀ ਵੰਡਿਆ ਜਾਂਦਾ, ਠੀਕ ਆ, ਉਦੋਂ ਬਾਅਦ 8 ਤੇ ਵੀ ਵੰਡਿਆ ਜਾਂਦਾ। ਇਹਦੇ ਵੀ 2 ਤੋਂ ਵੱਧ ਗੁਣਨਖੰਡ ਆ ਗਏ, ਇਹ ਵੀ ਅਭਾਜ ਸੰਖਿਆ ਨਹੀਂ ਹੈਗੀ, ਠੀਕ ਹੈ। 5 ਆ ਜਿਹੜਾ ਬੇਟਾ, ਇੱਕ 1 ਤੇ ਵੰਡਿਆ ਜਾਂਦਾ ਤੇ ਇੱਕ 5 ਤੇ ਵੰਡਿਆ ਜਾਂਦਾ, ਹੋਰ ਕਿਸੇ ਵੀ ਪਹਾੜੇ ਤੇ ਨਹੀਂ ਵੰਡਿਆ ਜਾਂਦਾ, ਠੀਕ ਹੈ। ਇਸ ਕਰਕੇ 5 ਕੀ ਹੋਊਗੀ? ਅਭਾਜ ਸੰਖਿਆ, ਇਹਨੂੰ ਗੋਲਾ ਲਾ ਦਿੰਨੇ ਆਪਾਂ। 7 ਆ ਜਿਹੜਾ ਬੇਟਾ, ਇਹ 1 ਤੇ ਵੀ ਵੰਡਿਆ ਜਾਂਦਾ ਤੇ 7 ਤੇ ਵੀ ਵੰਡਿਆ ਜਾਂਦਾ, ਹੋਰ ਕਿਸੇ ਪਹਾੜੇ ਤੇ ਨਹੀਂ ਵੰਡਿਆ ਜਾਂਦਾ। ਤਾਂ ਮੈਂ ਤੁਹਾਨੂੰ ਦੱਸਿਆ ਸੀ ਵੀ ਜੇ ਇੱਕ ਤੇ ਆਪਣੇ ਆਪ ਤੋਂ ਇਲਾਵਾ ਵੀ ਕੋਈ ਸੰਖਿਆ ਕਿਸੇ ਪਹਾੜੇ ਤੇ ਵੰਡੀ ਜਾਂਦੀ ਹੈ ਤਾਂ ਫਿਰ ਉਹ ਭਾਜ ਸੰਖਿਆ, ਨਹੀਂ ਤਾਂ ਉਹ ਸੰਖਿਆ ਅਭਾਜ ਸੰਖਿਆ। ਮੋਟੇ ਰੂਪ ਵਿੱਚ ਪਤਾ ਲੱਗ ਗਿਆ, ਅਭਾਜ ਸੰਖਿਆ ਦੇ ਦੋ ਹੀ ਗੁਣਨਖੰਡ ਹੁੰਦੇ ਆ, ਇੱਕ ਤੇ ਇੱਕ ਸੰਖਿਆ ਆਪਣੇ ਆਪ। ਅੱਗੇ ਬੇਟਾ 6 ਦੇ ਬਣਾਉਂਦੇ ਆ। 6 1 ਤੇ ਵੀ ਵੰਡੀ ਜਾਂਦੀ, 2 ਤੇ ਵੀ ਵੰਡੀ ਜਾਂਦੀ, 3 ਤੇ ਵੀ ਵੰਡੀ ਜਾਂਦੀ, 6 ਤੇ ਵੀ ਵੰਡੀ ਜਾਂਦੀ। ਇਹਦਾ ਮਤਲਬ ਇਹ 6 ਹੈ ਜਿਹੜੀ ਕੀ ਹੈ? ਭਾਜ ਸੰਖਿਆ, ਅਭਾਜ ਸੰਖਿਆ ਨਹੀਂ, ਇਹਦੇ ਦੋ ਤੋਂ ਵੱਧ ਗੁਣਨਖੰਡ ਹੈਗੇ ਆ। ਇਸੇ ਤਰ੍ਹਾਂ 3 ਦੇ ਗੁਣਨਖੰਡ ਆ ਜਿਹੜੇ, 3 1 ਤੇ ਵੀ ਵੰਡੀ ਜਾਂਦੀ, 3 ਤੇ ਵੀ, ਇਹਦੋਂ ਇਲਾਵਾ ਹੋਰ ਕਿਸੇ ਪਹਾੜੇ ਤੇ ਨਹੀਂ ਵੰਡੀ ਜਾਂਦੀ, ਤਾਂ 3 ਵੀ ਅਭਾਜ ਸੰਖਿਆ ਆ, ਠੀਕ ਹੈ ਬੇਟਾ। ਅੱਗੇ ਆਪਾਂ ਗੱਲ ਕਰਦੇ ਹਾਂ ਸਵਾਲ ਬੀ ਦੀ। ਤਾਂ ਬੇਟਾ 2 ਦੇ ਗੁਣਨਖੰਡ ਕੀ ਬਣਦੇ ਆ? ਇੱਕ 1 ਤੇ ਵੰਡੀ ਜਾਂਦੀ, ਇੱਕ 2 ਤੇ, ਸਿਰਫ 2 ਹੀ ਬਣਦੇ ਪਏ, ਇਹ 2 ਅਭਾਜ ਸੰਖਿਆ ਆ ਗਈ। 9 ਦੇ ਗੁਣਨਖੰਡ ਕੀ ਬਣਦੇ? 9 1 ਤੇ ਵੀ ਵੰਡੀ ਜਾਂਦੀ, 3 ਤੇ ਵੀ ਵੰਡੀ ਜਾਂਦੀ ਹੈ ਤੇ 9 ਤੇ ਵੀ ਵੰਡੀ ਜਾਂਦੀ ਹੈ। ਇਸ ਕਰਕੇ ਇਹ ਅਭਾਜ ਸੰਖਿਆ ਨਹੀਂ ਹੈਗੀ, ਇਹਦੇ ਤਿੰਨ ਗੁਣਨਖੰਡ ਬਣ ਗਏ। ਜਿਹੜੀ 11 ਬੇਟਾ 1 ਤੇ ਵੀ ਵੰਡੀ ਜਾਂਦੀ ਹੈ ਤੇ 11 ਤੇ ਵੀ, ਇਹਦੋਂ ਇਲਾਵਾ ਹੋਰ ਕਿਸੇ ਪਹਾੜੇ ਤੇ ਨਹੀਂ ਵੰਡੀ ਜਾਂਦੀ, ਇਸ ਕਰਕੇ ਇਹ ਅਭਾਜ ਸੰਖਿਆ। 13 ਵੀ ਬੇਟਾ 1 ਤੇ ਵੰਡੀ ਜਾਂਦੀ ਹੈ ਤਾਂ 13 ਤੇ ਵੰਡੀ ਜਾਂਦੀ, ਦੋ ਹੀ ਗੁਣਨਖੰਡ ਹੈ, ਇਸ ਕਰਕੇ ਇਹ ਵੀ ਅਭਾਜ ਸੰਖਿਆ, ਹੋਰ ਕਿਸੇ ਪਹਾੜੇ ਤੇ ਨਹੀਂ ਵੰਡੀ ਜਾਂਦੀ। 16 1 ਤੇ ਵੀ ਵੰਡੀ ਜਾਂਦੀ, 2 ਤੇ ਵੀ ਵੰਡੀ ਜਾਂਦੀ, 4 ਤੇ ਵੀ ਵੰਡੀ ਜਾਂਦੀ ਹੈ ਤੇ 16 ਤੇ 8 ਤੇ ਵੀ ਵੰਡੀ ਜਾਂਦੀ ਹੈ ਤੇ 16 ਤੇ ਵੀ ਵੰਡੀ ਜਾਂਦੀ, ਇਸ ਕਰਕੇ ਇਹ ਨਹੀਂ।
21 ਆ ਜਿਹੜੇ 1 ਤੇ ਵੀ ਵੰਡੇ ਜਾਂਦੇ ਆ, 7 ਤੇ ਵੀ ਵੰਡੇ ਜਾਂਦੇ ਆ, 3 ਤੇ ਵੀ ਵੰਡੇ ਜਾਂਦੇ ਆ, 21 ਤੇ ਵੀ ਵੰਡੇ ਜਾਂਦੇ। ਇਹਦੇ 4 ਹੋ ਗਏ ਗੁਣਨਖੰਡ, ਇਸ ਕਰਕੇ ਇਹ ਵੀ ਅਭਾਜ ਸੰਖਿਆ ਨਹੀਂ ਹੈਗੀ। ਅੱਗੇ ਆ ਗਿਆ ਬੇਟਾ ਭਾਗ ਸੀ ਇਹਦਾ। 10 ਆ ਜਿਹੜਾ 1 ਤੇ ਵੀ ਵੰਡਿਆ ਜਾਂਦਾ, 2 ਤੇ ਵੀ, 2 5 10 ਹੁੰਦੇ ਆ, 5 ਤੇ ਵੀ ਵੰਡਿਆ ਜਾਂਦਾ ਤੇ 10 ਤੇ ਵੀ ਵੰਡਿਆ ਜਾਂਦਾ। ਇਹ 4 ਗੁਣਨਖੰਡ ਹੋ ਗਏ, ਇਹ ਵੀ ਅਭਾਜ ਸੰਖਿਆ ਨਹੀਂ। ਆ 5 ਆ ਜਿਹੜਾ 1 ਤੇ ਵੀ ਵੰਡਿਆ ਜਾਂਦਾ ਤੇ 5 ਤੇ ਵੀ, ਹੋਰ ਕਿਸੇ ਪਹਾੜੇ ਤੇ ਨਹੀਂ ਵੰਡਿਆ ਜਾਂਦਾ, ਇਸ ਕਰਕੇ ਇਹ ਅਭਾਜ ਸੰਖਿਆ। 25 ਆ ਜਿਹੜਾ 1 ਤੇ ਵੀ ਵੰਡਿਆ ਜਾਂਦਾ, 5 ਤੇ ਵੀ ਵੰਡਿਆ ਜਾਂਦਾ, ਠੀਕ ਆ। ਉਦੋਂ ਬਾਅਦ 25 ਤੇ ਵੀ ਵੰਡਿਆ ਜਾਂਦਾ, ਇਸ ਕਰਕੇ ਇਹ ਭਾਜ ਸੰਖਿਆ, ਅਭਾਜ ਸੰਖਿਆ ਨਹੀਂ। 35 ਆ ਜਿਹੜਾ 1 ਤੇ ਵੀ ਵੰਡਿਆ ਜਾਂਦਾ, 7 ਤੇ ਵੀ ਵੰਡਿਆ ਜਾਂਦਾ ਤੇ 35 ਤੇ ਵੀ ਵੰਡਿਆ ਜਾਂਦਾ, ਇਹ ਤਿੰਨ ਗੁਣਨਖੰਡ ਹੋ ਗਏ, ਇਸ ਕਰਕੇ ਭਾਜ ਸੰਖਿਆ। 42 ਆ ਜਿਹੜਾ 1 ਤੇ ਵੀ ਵੰਡਿਆ ਜਾਂਦਾ, 2 ਤੇ ਵੀ, 3 ਤੇ ਵੀ ਵੰਡਿਆ ਜਾਂਦਾ, ਠੀਕ ਹੈ। ਫਿਰ 6 ਤੇ ਵੀ ਵੰਡਿਆ ਜਾਂਦਾ ਆ, 7 ਤੇ ਵੀ ਵੰਡਿਆ ਜਾਂਦਾ ਆ, 21 ਤੇ ਵੀ ਵੰਡਿਆ ਜਾਂਦਾ ਤੇ 42 ਤੇ ਵੀ, ਕਿੰਨੇ ਹੀ ਗੁਣਨਖੰਡ ਹੋ ਗਏ, ਇਸ ਕਰਕੇ ਭਾਜ ਸੰਖਿਆ ਅਭਾਜ ਨਹੀਂ। 33 ਆ ਜਿਹੜਾ ਬੇਟਾ 1 ਤੇ ਵੀ ਵੰਡਿਆ ਜਾਂਦਾ, 3 ਤੇ ਵੀ ਵੰਡਿਆ ਜਾਂਦਾ, 11 ਤੇ ਵੀ ਵੰਡਿਆ ਜਾਂਦਾ, ਠੀਕ ਹੈ, ਤੇ 33 ਤੇ ਵੀ ਵੰਡਿਆ ਜਾਂਦਾ, ਇਸ ਕਰਕੇ ਭਾਜ ਸੰਖਿਆ ਆ। ਮੇਰਾ ਖਿਆਲ ਆ ਬੇਟਾ ਤੁਹਾਨੂੰ ਕਨਸੈਪਟ ਕਲੀਅਰ ਹੋ ਗਿਆ ਭਾਜ ਸੰਖਿਆ ਦਾ ਕਿਹੜੇ ਹੁੰਦੇ ਆ। 18 ਜਿਹੜਾ ਹੈਗਾ ਬੇਟਾ 1 ਤੇ ਵੀ ਵੰਡਿਆ ਜਾਂਦਾ, 2 ਤੇ ਵੀ, 3 ਤੇ ਵੀ, 6 ਤੇ ਵੀ, 9 ਤੇ ਵੀ, 18 ਤੇ ਵੀ, ਇਸ ਕਰਕੇ ਭਾਜ ਸੰਖਿਆ ਅਭਾਜ ਨਹੀਂ। 41 ਹੈ ਜਿਹੜਾ ਬੇਟਾ 1 ਤੇ ਵੀ ਵੰਡਿਆ ਜਾਂਦਾ ਤੇ 41 ਤੇ ਵੀ, ਸਿਰਫ 2 ਹੀ ਇਹਦੇ ਗੁਣਨਖੰਡ ਹੋ ਗਏ, ਇਸ ਕਰਕੇ ਇਹ ਅਭਾਜ ਸੰਖਿਆ ਆ। 23 ਹੈ ਜਿਹੜਾ 1 ਤੇ ਵੰਡਿਆ ਜਾਂਦਾ ਤੇ 23 ਤੇ ਵੰਡਿਆ ਜਾਂਦਾ, ਹੋਰ ਕਿਸੇ ਪਹਾੜੇ ਤੇ ਨਹੀਂ ਵੰਡਿਆ ਜਾਂਦਾ, ਇਸ ਕਰਕੇ 23 ਵੀ ਅਭਾਜ ਸੰਖਿਆ। 17 ਵੀ 1 ਤੇ ਵੀ ਵੰਡਿਆ ਜਾਂਦਾ, 17 ਤੇ ਵੀ, ਹੋਰ ਕਿਸੇ ਪਹਾੜੇ ਤੇ ਨਹੀਂ ਵੰਡਿਆ ਜਾਂਦਾ, ਇਸ ਕਰਕੇ ਅਭਾਜ ਸੰਖਿਆ ਆ। ਜੇ ਅਭਾਜ ਸੰਖਿਆ ਦੇ ਸਿਰਫ ਦੋ ਹੀ ਗੁਣਨਖੰਡ ਹੁੰਦੇ ਆ। 19 ਆ ਜਿਹੜਾ 1 ਤੇ ਵੀ ਵੰਡਿਆ ਜਾਂਦਾ, 19 ਤੇ ਵੀ, ਹੋਰ ਕਿਸੇ ਪਹਾੜੇ ਤੇ ਨਹੀਂ ਵੰਡਿਆ ਜਾਂਦਾ, ਇਸ ਕਰਕੇ ਇਹ ਅਭਾਜ ਸੰਖਿਆ। 27 1 ਤੇ ਵੀ ਵੰਡਿਆ ਜਾਂਦਾ, 3 ਤੇ ਵੀ ਵੰਡਿਆ ਜਾਂਦਾ, 9 ਤੇ ਵੀ ਵੰਡਿਆ ਜਾਂਦਾ, 27 ਤੇ ਵੀ, ਇਹਦੇ ਚਾਰ ਗੁਣਨਖੰਡ ਹੋ ਗਏ, ਇਹ ਭਾਜ ਸੰਖਿਆ, ਅਭਾਜ ਨਹੀਂ। ਆਹ 27 ਆਪਾਂ ਪਹਿਲਾਂ ਹੀ ਕਰ ਲਿਆ ਵੀ ਭਾਜ ਸੰਖਿਆ, ਇਹਦੇ ਗੁਣਨਖੰਡ ਕੀਤੇ ਸੀ। 29 1 ਤੇ ਵੀ ਵੰਡਿਆ ਜਾਂਦਾ ਤੇ 29 ਤੇ ਵੀ, ਹੋਰ ਕਿਸੇ ਪਹਾੜੇ ਤੇ ਨਹੀਂ ਵੰਡਿਆ ਜਾਂਦਾ, ਇਸ ਕਰਕੇ ਇਹ ਅਭਾਜ ਸੰਖਿਆ, ਠੀਕ ਹੈ ਬੇਟਾ। 37 ਵੀ ਬੇਟਾ 1 ਤੇ ਵੀ ਵੰਡਿਆ ਜਾਂਦਾ, 37 ਤੇ ਵੀ ਵੰਡਿਆ ਜਾਂਦਾ, ਹੋਰ ਕਿਸੇ ਪਹਾੜੇ ਤੇ ਨਹੀਂ ਵੰਡਿਆ ਜਾਂਦਾ, ਇਹ ਅਭਾਜ ਸੰਖਿਆ। ਇਸੇ ਤਰ੍ਹਾਂ 47 1 ਤੇ ਵੀ ਵੰਡਿਆ ਜਾਂਦਾ ਤੇ 47 ਤੇ ਵੀ, ਇਹ ਸਿਰਫ ਦੋ ਹੀ ਗੁਣਨਖੰਡ ਬਣਦੇ ਪਏ, ਇਸ ਕਰਕੇ ਇਹ ਵੀ ਅਭਾਜ ਸੰਖਿਆ ਆ। 49 1 ਤੇ ਵੀ ਵੰਡਿਆ ਜਾਂਦਾ, 7 ਤੇ ਵੀ ਵੰਡਿਆ ਜਾਂਦਾ ਆ, ਠੀਕ ਹੈ, ਤਾਂ 49 ਤੇ ਵੀ ਵੰਡਿਆ ਜਾਂਦਾ, ਇਹਦੇ ਦੋ ਤੋਂ ਵੱਧ ਗੁਣਨਖੰਡ ਹੋ ਗਏ। ਇਹ ਭਾਜ ਸੰਖਿਆ, ਅਭਾਜ ਨਹੀਂ। 39 1 ਤੇ ਵੀ ਵੰਡਿਆ ਜਾਂਦਾ, 13 ਤੇ ਵੀ ਵੰਡਿਆ ਜਾਂਦਾ, 39 ਤੇ ਵੀ ਵੰਡਿਆ ਜਾਂਦਾ, ਇਹਦੇ ਵੀ ਦੋ ਤੋਂ ਵੱਧ ਗੁਣਨਖੰਡ ਹੋ ਗਏ, ਇਸ ਕਰਕੇ ਇਹ ਭਾਜ ਸੰਖਿਆ। ਇਹਦੇ ਨਾਲ ਹੀ ਬੇਟਾ ਇਹਦਾ ਈ ਭਾਗ ਵੀ ਕੰਪਲੀਟ ਹੋ ਗਿਆ ਤੇ ਅਗਲਾ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।